ਹਾਂਜੀ ਮੇਰੇ ਪਿਆਰੇ ਵੀਰੋ, ਤੁਹਾਡਾ ਆਪਣਾ ਰਾਠੀ ਵੀਰ ਸਭ ਤੋਂ ਪਹਿਲਾਂ ਦਾਸ ਦੇ ਰਾਠੀ ਕਲਾ ਕੇਂਦਰ ਤੇ ਸਾਡੇ ਪੰਜਾਬ ਦਾ, ਸਾਡੇ ਹਿੰਦੁਸਤਾਨ ਦੇ ਵਿੱਚ ਨਾਂ ਚਮਕਾਉਣ ਵਾਲੇ ਸਾਡੇ ਬਹੁਤ ਹੀ ਸੋਹਣੇ ਮੇਰੇ ਵੱਡੇ ਵੀਰ, ਸਤਿਕਾਰਯੋਗ ਨੌਜਵਾਨ, ਜਿਨ੍ਹਾਂ ਨੇ ਸਿਹਤਾਂ ਸੰਭਾਲੀਆਂ ਨੇ, ਸਿਹਤ ਦੇ ਨਾਲ ਕਮਾਈਆਂ ਕੀਤੀਆਂ, ਪਹਿਲਵਾਨ ਸਾਹਿਬ ਸਾਡੇ ਕੋਲ ਪਹੁੰਚੇ ਨੇ, ਜਿਨ੍ਹਾਂ ਦਾ ਅਸੀਂ ਜੀ ਆਇਆਂ ਕਹਿੰਦੇ ਹਾਂ, ਬਹੁਤ ਧੰਨਵਾਦ ਕਰਦੇ ਹਾਂ। ਉਸ ਤੋਂ ਬਾਅਦ ਮੈਂ ਸਾਰੇ ਦਰਸ਼ਕਾਂ ਨੂੰ ਦੱਸ ਦੇਵਾਂ, ਅੱਜ ਉਹ ਕਲੈਣੀ ਤਰੀਕ ਹੈ ਉਨੱਤੀ ਪੰਜ, ਜਿਸ ਦਿਨ ਸਾਡੇ ਕੋਲੋਂ ਇੱਕ ਸਾਡੇ ਦੁਨੀਆ ਦਾ ਹੀਰਾ, ਸਾਡੇ ਪੰਜਾਬ ਦਾ ਨਾਂ ਪੂਰੇ ਵਿਸ਼ਵ ਵਿੱਚ ਉੱਚਾ ਕਰਨ ਵਾਲਾ ਸ਼ੁਭਦੀਪ ਸਿੰਘ ਮੂਸੇਵਾਲਾ ਸਾਹਿਬ ਸਾਡੇ ਕੋਲੋਂ ਵਿਛੜੇ ਸੀਗੇ, ਸਾਨੂੰ ਹਮੇਸ਼ਾ ਲਈ ਅਲਵਿਦਾ ਕਹਿ ਕੇ ਗਏ ਸੀ। ਅੱਜ ਉਹਨਾਂ ਦੀ ਦੂਸਰੀ ਵਰਸ਼ੀ ਆ ਤੇ ਅੱਜ ਉਹਨਾਂ ਦਾ ਸਾਡੇ ਕੋਲ ਟਰੈਕਟਰ ਵੀ ਉਹਨਾਂ ਦੇ ਹੱਥਾਂ ਨੂੰ ਲੱਗਾ ਛੂਹਿਆ ਹੋਇਆ, ਉਹਨੂੰ ਵੇਖ ਕੇ ਮਨ ਰੋਂਦਾ ਹਰ ਕਿਸੇ ਦਾ। ਵਾਹਿਗੁਰੂ ਮਿਹਰ ਕਰੇ ਉਹਨਾਂ ਨੂੰ ਪਿਆਰ ਕਰਨ ਵਾਲੇ ਵੀਰਾਂ ਨੂੰ। ਉਸ ਪਰਮਾਤਮਾ ਨੇ ਦੁਬਾਰਾ ਭਾਵੇਂ ਸ਼ੁਭਦੀਪ ਦੇ ਦਿੱਤਾ, ਪਰ ਹੌਲੀ ਹੌਲੀ ਉਸਨੇ ਜਵਾਨ ਹੋ ਜਾਣਾ। ਆਪਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਪਰਮਾਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਸਾਡੇ ਪਹਿਲਵਾਨ ਸਾਹਿਬ ਦਾ ਇੱਥੇ ਆਉਣ ਲਈ ਮੈਂ ਬਹੁਤ ਧੰਨਵਾਦ ਕਰਦਾ। ਆਓ ਮੈਂ ਤੁਹਾਨੂੰ ਦਿਖਾਵਾਂ ਤੁਹਾਡੇ ਘਰ ਦੇ ਕੂੜੇ ਨੂੰ ਤੁਸੀਂ ਕਿਸ ਤਰ੍ਹਾਂ ਉਸ ਕੂੜੇ ਨੂੰ ਪਾਇਆ ਬੱਠਲ ਦੇ ਵਿੱਚ ਸੁੱਟ ਦਿੱਤਾ, ਜਾਂ ਅਸੀਂ ਤੁਹਾਡੇ ਘਰ ਵਿੱਚ ਵੇਸਟੇਜ ਚੀਜ਼ਾਂ ਹੁੰਦੀਆਂ ਸੀ, ਕੁਆੜੀ ਆਇਆ ਕੁਆੜ 'ਚ ਵੇਚ ਦਿੱਤੀਆਂ, ਪਰ ਉਹਨਾਂ ਨੂੰ ਕਦੇ ਕੁਆੜੀ ਨਾ ਵੇਚੋ। ਤੁਸੀਂ ਉਹਨਾਂ ਦੇ ਉੱਤੇ ਥੋੜ੍ਹੀ ਜਿਹੀ ਮਿਹਨਤ ਕਰੋ ਤਾਂ ਤੁਸੀਂ ਵੀ ਉਹਨਾਂ ਨੂੰ ਘਰ ਦਾ ਸ਼ਿੰਗਾਰ ਬਣਾ ਸਕਦੇ ਹੋ। ਅੱਜ ਮੈਂ ਤੁਹਾਨੂੰ ਦਿਖਾਉਣਾ ਤੁਹਾਡੇ ਪੈਰਾਂ ਵਾਲੀ ਚੱਪਲ ਤੋਂ ਬਣੇ ਹੋਏ ਟਰੈਕਟਰ, ਤੁਹਾਡੇ ਘਰ ਸਬਜ਼ੀ ਕੱਟ ਕਰ ਕੱਟਣ ਵਾਲੀ ਕਰਦ ਦੇ ਨਾਲ ਬਣੇ ਹੋਏ ਟਰੈਕਟਰ। ਜਿਹੜੇ ਟਰੈਕਟਰ ਤੁਸੀਂ ਵੇਖ ਰਹੇ ਹੋ, ਇਹ ਟਰੈਕਟਰ ਕਿਸੇ ਕੰਪਨੀ ਦੇ ਡੈਮੋ ਨਹੀਂ, ਇਹ ਟਰੈਕਟਰ ਤੁਹਾਡੇ ਪੈਰਾਂ ਵਾਲੀਆਂ ਚੱਪਲਾਂ ਤੋਂ ਬਣੇ ਨੇ। ਇਹ ਹੈ ਕਿੱਥੇ ਨੇ? ਬਠਿੰਡਾ ਮਾਨਸਾ ਰੋਡ ਦੇ ਉੱਪਰ ਰਾਠੀ ਕਲਾ ਕੇਂਦਰ ਪੰਜਾਬ ਦਾ ਅਜੂਬਾ, ਇਹ ਟਰੈਕਟਰ ਉੱਥੇ ਨੇ। ਇਹ ਟਰੈਕਟਰ ਜਿਹੜੇ ਤੁਸੀਂ ਵੇਖ ਰਹੇ ਹੋ, ਇਹ ਇਕੱਲੇ ਇਕੱਲੇ ਟਰੈਕਟਰ ਨੂੰ ਤੁਹਾਡੇ ਵੀਰ ਨੇ ਦਾਸ ਨੇ ਚੌਦਾਂ ਸਾਲਾਂ ਦੇ ਵਿੱਚ ਤੁਹਾਡੇ ਘਰ ਸਬਜ਼ੀ ਕੱਟਣ ਵਾਲੀ ਕਰਦ ਦੇ ਨਾਲ ਤਿਆਰ ਕੀਤਾ, ਜੋ ਕਿ ਤੁਸੀਂ ਵੇਖ ਰਹੇ ਹੋ। ਇਹ ਸਾਰੇ ਟਰੈਕਟਰ ਹੌਲੀ ਹੌਲੀ ਇੱਕ ਇੱਕ ਬਣਦੇ, ਦੋ ਦੋ ਬਣਦੇ, ਇਸ ਤਰ੍ਹਾਂ ਇਹ ਟਰੈਕਟਰ ਬਣਦੇ ਗਏ। ਤੁਹਾਡੇ ਬੱਚੇ ਜੇਕਰ ਕਿਸੇ ਕਲਾ ਦੇ ਨਾਲ ਜੁੜਦੇ ਆ ਤਾਂ ਉਹਨਾਂ ਨੂੰ ਹਟਾਓ ਨਾ, ਤਾਂ ਜੋ ਕਿ ਤੁਹਾਡੇ ਬੱਚੇ ਵੀ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਸੁੰਦਰ ਚੀਜ਼ਾਂ ਬਣਾ ਸਕਦੇ ਆ, ਕਿਉਂਕਿ ਜੋ ਕਲਾ ਦੇ ਨਾਲ ਜੁੜਨਗੇ ਤਾਂ ਉਹ ਤੁਹਾਡੇ ਬੱਚੇ ਹੋਰ ਸਮਾਜਿਕ ਬੁਰਾਈਆਂ ਤੋਂ, ਨਸ਼ਿਆਂ ਤੋਂ, ਮਾੜੀਆਂ ਸੰਗਤਾਂ ਤੋਂ ਬਚਣਗੇ। ਇਸ ਕਰਕੇ ਮੈਂ ਹਰ ਮਾਂ-ਬਾਪ ਨੂੰ ਬੇਨਤੀ ਕਰਦਾ ਕਿ ਇੱਕ ਵਾਰੀ ਆਪਣੇ ਬੱਚਿਆਂ ਨੂੰ ਰਾਠੀ ਕਲਾ ਕੇਂਦਰ ਪੰਜਾਬ ਦਾ ਅਜੂਬਾ ਜ਼ਰੂਰ ਦਿਖਾ ਕੇ ਲੈ ਕੇ ਜਾਓ, ਤਾਂ ਜੋ ਕਿ ਤੁਹਾਡੇ ਬੱਚਿਆਂ 'ਚ ਇੱਕ ਟੈਲੈਂਟ ਪੈਦਾ ਹੋਵੇ, ਤੁਹਾਡੇ ਬੱਚਿਆਂ 'ਚ ਇੱਕ ਹੁਨਰ ਬਣੇ। ਜੋ ਕਿ ਇਹ ਬਣੇ ਕਿਵੇਂ, ਮੈਂ ਤੁਹਾਨੂੰ ਇਹ ਵੀ ਦਿਖਾ ਦੇਵਾਂ। ਇਹ ਉਹ ਕਰਦਾਂ ਨੇ ਜਿਨ੍ਹਾਂ ਦੇ ਨਾਲ ਤੁਸੀਂ ਸਬਜ਼ੀ ਚੀਰਦੇ ਹੋ। ਤੁਸੀਂ ਵੇਖ ਰਹੇ ਹੋ ਕਰਦਾਂ ਦੇ ਮੂੰਹ ਛੋਟੇ ਛੋਟੇ ਰਹਿ ਗਏ। ਇਹ ਕੋਈ ਆਪਾਂ ਇੱਕੋ ਦਿਨ 'ਚ ਨਹੀਂ ਘਸਾਈਆਂ, ਇਹ ਕਰਦਾਂ ਹੌਲੀ ਹੌਲੀ ਘਸ ਘਸ ਕੇ ਮੇਰੇ ਹੱਥਾਂ 'ਚ ਖੋਹ ਖੋਹ ਕੇ ਫੇਰ ਇਸ ਤਰ੍ਹਾਂ ਘਸੀਆਂ। ਉਸ ਤੋਂ ਬਾਅਦ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਪੀਸੀਆਂ ਵੇਖੀਆਂ ਹੋਣਗੀਆਂ। ਅੱਜ ਚੱਪਲਾਂ ਤੁਸੀਂ ਪਹਿਲੀ ਵਾਰ ਜ਼ਿੰਦਗੀ 'ਚ ਵੇਖੀਆਂ, ਇਹ ਵੀ ਤੁਸੀਂ ਵੇਖ ਰਹੇ ਹੋ ਪੀਸੀਆਂ ਹੋਈਆਂ ਚੱਪਲਾਂ, ਇਹ ਪੀਸੀਆਂ ਹੋਈਆਂ। ਇਹ ਉਹ ਕੁਰਸੀ ਹੈ ਜਿਹਦੇ ਤੇ ਦਾਸ ਨੇ ਤੇਰਾਂ ਸਾਲ ਬੈਠ ਕੇ ਲਗਾਤਾਰ ਮਿਹਨਤ ਕੀਤੀ। ਮੈਂ ਤੁਹਾਨੂੰ ਦਿਖਾ ਦੇਵਾਂ, ਕਿ ਅੱਜ ਤੇਰਾਂ ਮਿੰਟ ਬੈਠਣਾ ਬੜਾ ਔਖਾ, ਤੇਰਾਂ ਦਿਨ ਅਸੀਂ ਇੰਤਜ਼ਾਰ ਨਹੀਂ ਕਰ ਸਕਦੇ ਵੀਰੋ, ਤੇਰਾਂ ਸਾਲ ਕਹਿ ਦੇਣ ਦੀ ਗੱਲ ਨਹੀਂ। ਬੜਾ ਮਜ਼ਾਕ ਉਡਾਇਆ, ਪਰ ਹੌਲੀ ਹੌਲੀ ਮਾਲਕ ਨੇ ਮਿਹਰ ਕੀਤੀ। ਇਹਨਾਂ ਕੱਟੀਆਂ ਹੋਈਆਂ ਚੱਪਲਾਂ ਦਾ ਹੌਲੀ ਹੌਲੀ ਪਰਮਾਤਮਾ ਨੇ ਮੁੱਲ ਪਾਇਆ, ਜੋ ਕਿ ਸਾਡੇ ਕੋਲੇ ਪਹਿਲਵਾਨ ਸਾਹਿਬ ਪਹੁੰਚੇ ਨੇ, ਉਹਨਾਂ ਦੇ ਅਸੀਂ ਨਾਂ ਜਾਣਾਂਗੇ, ਫਿਰ ਉਹ ਆਪਣੇ ਵਿਚਾਰ ਦੇਣਗੇ। ਹਾਂਜੀ ਵੀਰ ਜੀ, ਕੀ ਨਾਂ ਆਪਣਾ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰਿਆਂ ਨੂੰ ਜੀ, ਤੇ ਮੇਰਾ ਨਾਮ ਮਨਪ੍ਰੀਤ ਹੈ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਮੈਂ ਫਰੀਦ, ਮੈਨੂੰ ਬਹੁਤ ਚੰਗਾ ਲੱਗਿਆ ਜੀ।
ਹਾਂਜੀ ਮਨਪ੍ਰੀਤ ਜੀ, ਤੁਹਾਨੂੰ ਕਿੱਦਾਂ ਲੱਗਿਆ?
ਮੈਂ ਅੱਜ ਫਰੀਦਕੋਟ ਤੋਂ ਆਇਆ ਸਪੈਸ਼ਲੀ ਦੇਖਣ ਲਈ।
ਬਾਹ ਜੀ, ਬਾਬਾ ਫਰੀਦ ਜੀ ਦੀ ਧਰਤੀ ਤੋਂ। ਵਾਹ ਜੀ, ਵਾਹ ਜੀ,
ਹਾਂਜੀ, ਬਾਬਾ ਜੀ ਦੀ ਤਰਫ ਤੋਂ ਜੀ। ਤੇ ਮੈਨੂੰ ਬਹੁਤ ਚੰਗਾ ਲੱਗਿਆ ਵੀ ਤੁਸੀਂ ਇੱਕ ਜਿਹੜੀ ਚੱਪਲ ਹੈ, ਜਿਹੜੀ ਉਹਦੀ ਵੇਸਟੇਜ ਆ, ਉਹਦੇ ਤੋਂ ਤੁਸੀਂ ਇੰਨੀਆਂ ਚੀਜ਼ਾਂ ਤਿਆਰ ਕਰ ਰਹੇ ਹੋ, ਔਰ ਬੜੀ ਖੁਸ਼ੀ ਹੋਈ ਤੁਹਾਨੂੰ ਅੱਜ ਮਿਲ ਕੇ।
ਵਾਹ ਜੀ, ਵਾਹ।
ਔਰ ਮੈਂ ਚਾਹੂੰਗਾ ਵੀ ਜਿਹੜੀ ਆਉਣ ਵਾਲੀ ਹੋਰ ਪਨੀਰੀ ਆ ਉਹ ਦੇਖਣ ਆਪਣੇ ਕੋਲ, ਕਿਉਂਕਿ ਤੁਸੀਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿੰਨੇ ਮਾਡਲ ਟਰੈਕਟਰਾਂ ਦੇ ਜਾਂ ਹੋਰ ਤੁਸੀਂ ਆਪਦੀ ਜਿਹੜੀ ਆਰਟ ਐਂਡ ਕਰਾਫਟ ਜਿਹੜਾ ਤੁਸੀਂ ਖੁਦ ਬਣਾਇਆ, ਹੱਥੀਂ ਮਿਹਨਤ ਕੀਤੀ ਇੰਨੇ ਸਾਲ ਦਾ ਤੁਹਾਡਾ ਜਿਹੜਾ ਸਟਰਗਲ ਆ ਜਾਂ ਕਿਵੇਂ ਆ, ਉਹਨੂੰ ਵੇਖ ਕੇ ਬਹੁਤ ਖੁਸ਼ੀ ਹੋਈ ਅੱਜ।
ਹਾਂਜੀ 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 ਹਾਂ, ਵਾਹ ਜੀ, ਉਹ ਆਪਾਂ ਅਗਲੀਆਂ ਵੀਡੀਓ 'ਚ ਦਿਖਾਉਂਦੇ ਹਾਂ ਵੀਰਾਂ ਨੂੰ।
ਹਾਂਜੀ ਹਾਂਜੀ
ਹਾਂਜੀ ਵੀਰ ਜੀ, ਤੁਹਾਡਾ ਸਭ ਬਹੁਤ ਬਹੁਤ ਧੰਨਵਾਦ, ਤੁਸੀਂ ਅੱਜ ਨਵੇਂ ਵੀਰਾਂ ਨੂੰ ਲੈ ਕੇ ਆਏ ਸਾਡੇ ਕੋਲ, ਦੂਸਰੀ ਵਾਰੀ ਆਏ ਸਾਡੇ ਕਲਾ ਨੂੰ ਵੇਖਣ ਵਾਸਤੇ।
ਧੰਨਵਾਦ ਜੀ। ਮੇਰਾ ਨਾਮ ਸੁਖਮੰਦਰ ਸਿੰਘ, ਕੁਸ਼ਤੀ ਕੋਚ ਭਗਤਾ ਭਾਈ ਕਾ।
ਹਾਂਜੀ ਹਾਂਜੀ, ਵਾਹ ਜੀ,
ਤੇ ਇੱਥੇ ਜਿੰਨੀ ਵਾਰ ਆਉਣੇ ਆ ਰਾਠੀ ਦੀ ਕਲਾ ਦੇ ਕੇਂਦਰ ਦੇ ਵਿੱਚ, ਉਨੀ ਵਾਰ ਮਨ ਪ੍ਰਸੰਨ ਹੁੰਦਾ ਤੇ ਇਦਾਂ ਲੱਗਦਾ ਵੀ ਜਿਵੇਂ ਇਹ ਚੀਜ਼ ਪਹਿਲੀ ਵਾਰ ਵੇਖ ਰਹੇ ਆ।
ਵਾਹ ਜੀ, ਵਾਹ ਜੀ,
ਹਰ ਵਾਰ ਉਨੀ ਹੀ ਖੁਸ਼ੀ ਹੁੰਦੀ ਆ। ਤੇ ਦੂਜਾ, ਜਿਵੇਂ ਕੋਚ ਸਾਹਿਬ ਨੇ ਦੱਸਿਆ ਵੀ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ, ਤੇ ਜਿਹੜੀ ਤੁਸੀਂ ਪਹਿਲਾਂ ਗੱਲ ਕਹੀ ਹੈ ਵੀ ਬੱਚਿਆਂ ਨੂੰ ਘਰ ਦੀ ਸਾਫ਼ ਸਫਾਈ ਦੇ ਚੱਕਰ ਦੇ ਵਿੱਚ ਬੱਚਿਆਂ ਨੂੰ ਇੰਨਾ ਨਾ ਮਤਲਬ ਸੋਹਲ ਬਣਾ ਦਿਓ ਵੀ ਉਹਨਾਂ ਨੂੰ ਕੁਝ ਵੀ ਕਰਨ ਨਾ ਦਿਓ।
ਹਾਂ
ਉੱਥੇ ਘਰ ਦੇ ਵਿੱਚ ਕੋਈ ਬੱਚਾ ਕੋਈ ਕੰਧ ਦੇ ਉੱਤੇ ਵੀ ਪੇਂਟਿੰਗ ਕਰਦਾ, ਉਹਨੂੰ ਰੋਕੋ ਨਾ, ਉਹਨੂੰ ਕੋਈ ਚੀਜ਼ ਲਿਆ ਕੇ ਦਿਓ ਜਿਹਦੇ ਉੱਤੇ ਕਰ ਸਕੇ।
ਹਾਂ ਹਾਂ ਨਾ ਹਾਂ
ਜੇ ਕੋਈ ਕਿਸੇ ਖਰਾਬ ਚੀਜ਼ ਨੂੰ ਉਹ ਵਰਤ ਰਿਹਾ, ਉਹਦੇ ਤੋਂ ਕੁਛ ਨਾ ਕੁਛ ਬਣਾਉਣ ਦੀ ਕੋਸ਼ਿਸ਼ ਕਰਦਾ ਤਾਂ ਉਹਦਾ ਸਾਥ ਦਿਓ।
ਹਾਂ ਜ਼ਰੂਰ।
ਇਹਦੇ ਨਾਲ ਜਿਹੜੀ ਕਲਾ ਗੀ ਉਹ ਅੱਗੇ ਆਉਣੀ ਆ। ਜੇ ਤੁਹਾਨੂੰ ਉਸ ਟਾਈਮ ਕਿਸੇ ਨੇ ਰੋਕਿਆ ਹੁੰਦਾ ਤਾਂ ਸਾਨੂੰ ਆਹ ਕਲਾ ਨਹੀਂ ਵੇਖਣ ਨੂੰ ਮਿਲਣੀ ਸੀ।
ਵਾਹ ਜੀ, ਨਹੀਂ ਮਿਲਣੀ ਸੀ, ਨਹੀਂ ਮਿਲਣੀ ਸੀ,
ਬੱਚਿਆਂ ਬੱਚੇ ਇੱਕ ਇੱਦਾਂ ਦੇ ਹੁੰਦੇ ਆ ਵੀ ਜਿਨ੍ਹਾਂ ਨੂੰ ਜੇ ਆਪਾਂ ਟੋਕ ਟੋਕ ਕੇ, ਰੋਕ ਰੋਕ ਕੇ ਉਹਨਾਂ ਨੂੰ ਉਹਨਾਂ ਦੇ ਟੈਲੈਂਟ ਨੂੰ ਖਤਮ ਕਰ ਦਿਆਂਗੇ ਤੇ ਬਾਅਦ ਦੇ ਵਿੱਚ ਜਦੋਂ ਸਮਾਂ ਦੁਬਾਰਾ ਨਹੀਂ ਆਉਂਦਾ।
ਨਹੀਂ ਆਉਂਦਾ ਜੀ, ਨਹੀਂ ਆਉਂਦਾ।
ਸ਼ੁਰੂ ਦੇ ਵਿੱਚ ਜਿਹੜਾ ਟੈਲੈਂਟ ਹੈਗਾ, ਜੋ ਕੁਛ ਕਰਨਾ ਚਾਹੁੰਦੇ ਆ, ਜੋ ਕੁਛ ਖਰਾਬ ਕਰਦਾ, ਉਹਨਾਂ ਨੂੰ ਕਰਨ ਦਿਓ, ਤੇ ਤਾਂ ਕਿ ਸਾਨੂੰ ਮਤਲਬ ਕੋਈ ਇੱਕ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਪੰਜਾਬ ਦੇ ਵਿੱਚੋਂ, ਸਾਡੇ ਦੇਸ਼ ਦੇ ਵਿੱਚੋਂ ਕੋਈ ਇੱਦਾਂ ਦਾ ਟੈਲੈਂਟ, ਇੱਦਾਂ ਦੀ ਕਲਾ ਵੇਖਣ ਨੂੰ ਮਿਲੇ ਵੀ ਜਿਹਦੀ ਸਾਨੂੰ ਲੋੜ ਆ।
ਵਾਹ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹ ਜੀ, ਵਾਹ ਜੀ, ਤੁਹਾਡਾ ਬਹੁਤ ਧੰਨਵਾਦ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਗੁਰਪ੍ਰੀਤ ਸਿੰਘ, ਮੈਂ ਫਰੀਦਕੋਟ ਤੋਂ ਕੁਸ਼ਤੀ ਕੋਚ। ਹਾਂਜੀ, ਬਹੁਤ ਵਧੀਆ ਲੱਗਿਆ ਰਾਠੀ ਕਲਾ ਕੇਂਦਰ ਵਿੱਚ ਆ ਕੇ ਇੱਥੇ ਅੱਜ।
ਵਾਹ ਜੀ,
ਜਿੰਨੀਆਂ ਵਧੀਆ ਚੀਜ਼ਾਂ ਤੁਸੀਂ ਬਣਾਈਆਂ, ਉਨਾ ਹੀ ਵਧੀਆ ਤੁਸੀਂ ਇਨਸਾਨ ਹੋ। ਪਹਿਲੀ ਗੱਲ ਤਾਂ ਤੁਸੀਂ ਐਜ਼ ਆ ਹਿਊਮਨ ਬੀਇੰਗ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਤੁਹਾਡੀ ਇੱਥੇ ਕਲਾ ਦੇਖ ਕੇ।
ਵਾਹ ਜੀ, ਵਾਹ ਜੀ,
ਬਾਕੀ ਕੋਚ ਸਾਹਿਬਾਂ ਨੇ ਦੱਸ ਹੀ ਦਿੱਤਾ ਜੋ ਵੀ ਤੁਹਾਡੀਆਂ ਇੱਥੇ ਖੂਬੀਆਂ ਨੇ।
ਵਾਹ ਜੀ, ਵਾਹ ਜੀ, ਬਹੁਤ ਬਹੁਤ ਧੰਨਵਾਦ।
Thank you.
ਹਾਂਜੀ ਵੀਰ ਜੀ, ਹਾਂਜੀ ਹਾਂਜੀ, ਵਾਹ ਜੀ,
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਵਿਸ਼ਵਦੀਪ, ਫਿਰੋਜ਼ਪੁਰ ਤੋਂ ਕੁਸ਼ਤੀ ਕੋਚ। ਤੁਹਾਡੇ ਆਹ ਬਹੁਤ ਵਧੀਆ ਤੁਹਾਡਾ ਸ ਬਣਾਇਆ ਹੋਇਆ ਜਿਹੜਾ ਤੁਸੀਂ, ਹਾਂਜੀ, ਬਹੁਤ ਵਧੀਆ ਲੱਗਿਆ।
ਮਿਊਜ਼ੀਅਮ
ਪਹਿਲੀ ਵਾਰੀ ਦੁਨੀਆ ਦੇ ਮਤਲਬ ਆਹ ਚੀਜ਼ਾਂ ਦੇਖਣ ਨੂੰ ਮਿਲੀਆਂ ਨੇ ਜਿਹੜੇ।
ਨਾਲੇ ਤੁਹਾਡੇ ਘਰ 'ਚ ਹੈ, ਚੱਪਲਾਂ ਤੁਹਾਡੇ ਘਰ ਨੇ, ਕਰਦਾ ਤੁਹਾਡੇ ਘਰ ਹੈ ਨਾ।
ਹਾਂ ਬਿਲਕੁਲ, ਹਾਂਜੀ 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 ਬਹੁਤ ਵਧੀਆ ਲੱਗਿਆ ਜੀ, ਧੰਨਵਾਦ
ਵਾਹ ਜੀ, ਤੁਹਾਡੀ ਆਪਣੀ ਕਲਾ ਹੈ ਨਾ। ਵਾਹ ਜੀ, ਬਹੁਤ ਧੰਨਵਾਦ ਤੁਹਾਡਾ, ਬਹੁਤ ਧੰਨਵਾਦ।
ਸਰ, ਉੱਧਰ ਵੀ।
ਜੀ।